ਅੱਜ ਦੀ ਪ੍ਰੈਸ ਕਾਨਫਰੰਸ थाना ਹਰੀਕੇ ਸਬਡਿਵੀਜ਼ਨ ਪੱਟੀ ਦੀ ਇੱਕ ਅਨ ਆਈਡੈਂਟੀਫਾਈਡ ਡੈਡ ਬੋਡੀ ਸਾਨੂੰ ਮਿਲੀ ਸੀਗੀ ਮਰਡਰ ਹੋਇਆ ਸੀਗਾ ਕੱਲ ਸਵੇਰੇ 8 ਵਜੇ ਉਹਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਐ ਸੀ ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਅਨ ਆਈਡੈਂਟੀਫਾਈਡ ਡੈਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਸਾਡੇ ਮੌਕੇ ਤੇ ਗਏ ਡੀ ਐਸ ਪੀ ਪੱਟੀ ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ ਔਰ ਤਫਤੀਸ਼ ਕਰਨ ਦੇ ਬਾਅਦ ਪਹਿਲਾ ਤਾਂ ਜਿਹੜੀ ਆ ਨਾ ਆਇਡੈਂਟੀਫਾਈਡ ਡੈੱਡ ਬੋਡੀ ਸੀਗੀ ਉਹਨੂੰ ਆਇਡੈਂਟੀਫਾਈ ਕੀਤਾ ਜਿਹਦਾ ਵੀ ਨਾਮ ਸਾਨੂੰ ਪਤਾ ਲੱਗਾ ਕਿ ਉਹ ਬਰਿੰਦਰ ਸਿੰਘ ਹੈਗਾ son of ਕੁਲਵੰਤ ਸਿੰਘ ਵਾਸੀ ਬੁਰਜ ਦੇਵਾਂ ਸਿੰਘ ਦਾ ਉਹਦੀ ਡੈੱਡ ਬੋਡੀ ਸੀਗੀ ਔਰ ਇਸ ਮਰਡਰ ਨੂੰ ਬਲਾਈਂਡ ਮਰਡਰ ਨੂੰ ਸਿਟੀ ਸਬਡਿਵੀਜ਼ਨ ਪੱਟੀ ਪੱਟੀ ਵਾਲਿਆਂ ਨੇ ਔਰ ਐਸ ਐਚ ਓ ਸਰ ਹਰੀਕੇ ਨੇ ਇਹਨੂੰ ਵਿਦਨ 10 ਆਵਰਸ ਇਹਨੂੰ ਸੋਲਵ ਕਰ ਲਿਆ ਔਰ ਇਹ ਬਹੁਤ ਇੱਕ achi ਸਾਡੀ ਕਾਰਗੁਜ਼ਾਰੀ ਹੈ ਕਰਨਤਾਰਨ ਪੁਲਿਸ ਦੀ ਜਿਹਦੇ ਵਿੱਚ ਕੀ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ ਉਹਨੂੰ ਪ੍ਰੈਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈਏ ਉਹਨੂੰ ਉਹਨੂੰ ਕਰਿਜੀਨ ਕੀਤਾ ਰਿਜੀਨ ਕੀਤਾ ਵਜਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ ਚ ਬੈਠੇ ਸੀਗੇ ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਆਰ ਡ੍ਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ ਚ ਕੋਈ ਹੱਤਾਂ ਪਾਈ ਹੋਈ ਲੜਾਈ ਝਗੜਾ ਹੋਇਆ ਜਿਸ ਤੋਂ ਬਾਅਦ ਉਹਨੇ ਉਸ ਦਾ ਮਰਡਰ ਹੋਨ ਜ਼ਾਮ ਦੇਤਾ ਪੀਥਾਰ ਵਰਤਿਆ ਜੀ ਕਿਰਚ ਕੀ ਕਿਰਚ ਹੱਥ ਵਰਤ ਕੇ ਕਿਰਚ ਮਾਰੀ ਹੈ ਜੀ ਉਹਦੇ ਪੇਚ ਉਹ ਉਸ ਦਿਨ ਲੜੀ ਜਦੋਂ ਲੜਾਈ ਹੋਈ ਉਹ ਵਜਾ ਤੋਂ ਜੀ ਸੀ ਹਾਂ ਜੀ ਉਹ ਵਜਾ ਰੰਜਿਸ਼ ਸੀਗੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਖਰੋਸਾ ਬਣਾ ਲਵਾਂ ਮੈਮ ਕਿੰਨੀ ਏਜ ਹੈ ਔਰ ਮੈਰਿਡ ਹੈ ਅਨਮੈਰਿਡ ਹੈ ਮਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ ਜਦ ਬੋਡੀ ਮਿਲੀ ਸੀ ਦਰਿਆ ਚ ਮਿਲੀ ਸੀ ਨਹੀਂ ਡੈਡ ਬੋਡੀ ਦਰਿਆ ਦੇ ਵਿਚੋਂ ਨਹੀਂ ਡੈਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੁਆ ਹੈ ਉਹਦੇ ਲੱਗ ਨੈ ਮੈਨ ਦੇ ਵਿੱਚ ਇਹ ਇਕੱਲਾ ਹੀ ਹੈ ਅਕਿਊਜ਼ ਜਾਂ ਕੋਈ ਹੋਰ ਹਾਂ ਜੀ ਇੱਕ ਹੀ ਅਕਿਊਜ਼ Vai pender buda Renata. Faz.